ਸਤਿ ਸ਼੍ਰੀ ਅਕਾਲ ਸਰ। ਅੱਜ ਦੀ ਜੋ ਤੁਹਾਡੀ ਮੀਟਿੰਗ ਰੱਖੀ ਆ, ਕਿਸ ਸੰਬੰਧ ਰੱਖੀ ਗਈ ਹੈ ਸਰ?
ਸਭ ਤੋਂ ਪਹਿਲਾਂ ਤੁਹਾਡੇ ਸਾਰੇ ਹੀ ਦਰਸ਼ਕਾਂ ਨੂੰ, ਸਾਰੇ ਸੰਸਾਰ ਤੇ ਵਸਦੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਿ ਕਾਲ ਤੋਂ ਸੰਸਾਰ ਦੇ ਭਲੇ ਲਈ, ਧਰਮ ਲਈ ਕੁਝ ਵਿਅਕਤੀ ਵਿਸ਼ੇਸ਼ ਜਿਨ੍ਹਾਂ ਦਾ ਇਤਿਹਾਸ 'ਚ ਜ਼ਿਕਰ ਹੈ, ਉਹ ਸੰਸਾਰ ਦੇ ਭਲੇ ਲਈ, ਧਰਮ ਲਈ ਕੰਮ ਕਰਦੇ ਆਏ। ਉਹਨਾਂ ਵਿੱਚੋਂ ਹੀ ਇੱਕ ਸਾਲ ਤੋਂ ਲਗਭਗ ਸਰਦਾਰ ਗੁਰਜੀਤ ਸਿੰਘ ਜੀ ਖਾਲਸਾ ਇੱਕ ਬਹੁਤ ਹਾਈਟ ਵਾਲੇ ਟਾਵਰ ਤੇ ਤਪੱਸਿਆ ਕਰ ਰਹੇ ਨੇ ਔਰ ਉਹਨਾਂ ਦਾ ਮਕਸਦ ਕੋਈ ਪੋਲੀਟੀਸ਼ੀਅਨ ਬਣਨਾ ਜਾਂ ਪੋਲਿਟਿਕਸ ਕਰਨਾ ਨਹੀਂ ਹੈ। ਉਹਨਾਂ ਦਾ ਮਕਸਦ ਹੈ ਕਿ ਜਿਹੜੀ ਸੰਸਾਰ ਭਰ ਵਿੱਚ ਧਰਮ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੈ, ਉਸ ਨੂੰ ਰੋਕਣਾ। ਲਗਭਗ ਉਹਨਾਂ ਨੂੰ ਸਾਲ ਹੋ ਗਿਆ, ਕੋਈ ਮੇਰੇ ਖਿਆਲ 200 ਫੁੱਟ ਤੋਂ ਉੱਤੇ ਉੱਚਾ ਟਾਵਰ ਹੈ BSNL ਦਾ, 400 ਫੁੱਟ ਹਾਈਟ ਤੇ। ਉੱਥੇ ਹੀ ਉਹਨਾਂ ਦਾ ਰਹਿਣਾ, ਖਾਣਾ, ਸਾਰੀ ਕਿਰਿਆ ਉੱਥੇ ਹੀ ਹੁੰਦੀ ਹੈ। ਔਰ ਉਹ ਚਾਹੁੰਦੇ ਨੇ ਕਿ ਮੇਰੇ ਸਰੀਰ ਦੇ ਰਹਿੰਦਿਆਂ ਰਹਿੰਦਿਆਂ ਇਸ ਤਰ੍ਹਾਂ ਦਾ ਕਾਨੂੰਨ ਬਣ ਜਾਏ ਜਿਸ ਤਹਿਤ ਧਰਮ ਅਸਥਾਨਾਂ ਦੀ, ਧਰਮ ਗ੍ਰੰਥਾਂ ਦੀ ਬੇਅਦਬੀ ਕਰਨ ਵਾਲਿਆਂ ਵਾਸਤੇ ਸਜ਼ਾ ਦਾ ਸਖਤ ਪ੍ਰਾਵਧਾਨ ਹੋਵੇ, ਕਿਉਂਕਿ ਇਸ ਨਾਲ ਬੜੇ ਹਿਰਦਿਆਂ ਨੂੰ ਦੁੱਖ ਪਹੁੰਚਦਾ ਹੈ ਔਰ ਸਮਾਜ ਵਿੱਚ ਇੱਕ ਬੜਾ ਨਿੰਦਿਤ ਮੈਸੇਜ ਜਾਂਦਾ ਹੈ ਔਰ ਉਹਦੇ ਨਾਲ ਕਈ ਦਫਾ ਦੰਗੇ ਭੜਕਣ ਦੀ ਸਥਿਤੀ ਵੀ ਬਣ ਜਾਂਦੀ ਹੈ। ਧਰਮ ਨੇ ਜਿਸ ਨੇ ਜੋੜਨਾ ਹੁੰਦਾ, ਉਹ ਕਈ ਵਾਰੀ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਤੋੜਨ ਦਾ ਕੰਮ ਕਰਨਾ। ਇੱਕ ਤਾਂ ਉਸ ਦੇ ਸੰਬੰਧ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ, ਮਨੁੱਖਤਾ ਦੀ ਸੇਵਾ ਦੇ ਸੰਬੰਧ ਵਿੱਚ ਬੜਾ ਕੀਮਤੀ ਹਿਰਦਾ ਰੱਖਣ ਵਾਲੇ ਸਤਿਕਾਰਯੋਗ ਰਾਣਾ ਜੀ, ਜਿਨ੍ਹਾਂ ਨੂੰ ਗੋਲਡਨ ਹਾਰਟ ਵਾਲੇ ਕਰਕੇ ਸਾਰਾ ਸੰਸਾਰ ਜਾਣਦਾ ਹੈ, ਔਰ ਸਰਬ ਧਰਮ ਫਾਊਂਡੇਸ਼ਨ ਵੀ ਜਿਹੜੀ ਹੈ ਉਹਨਾਂ ਨੇ ਇੱਕ ਬਣਾਈ ਹੋਈ ਹੈ ਜੋ ਮਨੁੱਖਤਾ ਦੀ ਸੇਵਾ ਲਈ ਕੰਮ ਕਰਦੀ ਹੈ। ਹੁਣੇ ਜਦ ਕੁਦਰਤੀ ਆਫਤ ਆਈ ਹੈ ਪੰਜਾਬ ਦੇ ਕੁਝ ਹਿੱਸਿਆਂ ਵਿੱਚ, ਜਿਵੇਂ ਫਲੱਡ ਆਏ ਔਰ ਆਫਟਰ ਫਲੱਡ ਵੀ ਜਿਹੜੀ ਹੈ ਉਹ ਬੜੀ ਵਿਖਮ ਪਰਿਸਥਿਤੀ ਬਣੀ ਹੋਈ ਹੈ। ਖੇਤਾਂ ਵਿੱਚ ਰੇਤ ਭਰ ਗਈ ਹੈ, ਪਸ਼ੂ ਬਹੁਤ ਨੁਕਸਾਨੇ ਗਏ ਨੇ।
ਉਸ ਦੌਰਾਨ ਭਾਵੇਂ ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਆਪਣੇ ਆਪਣੇ ਤੌਰ ਤੇ ਆਪਣਾ ਯੋਗਦਾਨ ਪਾ ਰਹੀਆਂ ਨੇ, ਸ਼ਲਾਘਾਯੋਗ ਹੈ ਸਾਰਿਆਂ ਨੂੰ। ਜਿਵੇਂ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਬੜਾ ਸ਼ਲਾਘਾਯੋਗ ਉਪਰਾਲਾ ਕਰ ਰਹੀ ਹੈ। ਹੋਰ ਵੱਖ-ਵੱਖ ਸੰਸਥਾਵਾਂ ਨੇ, ਉਹਨਾਂ ਚੋਂ ਇੱਕ ਸਾਡੇ ਮਾਨਵ ਰਤਨ ਮੈਂ ਸਮਝਦਾ ਇਹਨਾਂ ਨੂੰ, ਆਦਰਣੀਯ ਰਾਣਾ ਜੀ, ਉਹ ਜਗ੍ਹਾ ਜਗ੍ਹਾ ਪਹੁੰਚ ਕੇ ਉਹਨਾਂ ਨੇ ਵੱਡੇ ਉਪਰਾਲੇ ਕੀਤੇ ਨੇ ਔਰ ਉਹਨਾਂ ਦਿਨਾਂ 'ਚ ਲੰਗਰ, ਪਸ਼ੂਆਂ ਦਾ ਚਾਰਾ, ਮੈਡੀਕੇਸ਼ਨ ਤੇ ਹੋਰ ਚੀਜ਼ਾਂ ਪ੍ਰੋਵਾਈਡ ਕਰਾਈਆਂ ਨੇ ਸੇਵਾ ਦੇ ਰੂਪ 'ਚ। ਮੰਗਿਆ ਕਿਸੇ ਕੋਲ ਕੁਝ ਨਹੀਂ, ਮੰਗਿਆ ਉਹਨਾਂ ਨੇ ਪ੍ਰਮਾਤਮਾ ਕੋਲੋਂ ਹੀ ਆ ਔਰ ਕਿਹਾ ਕਿ ਇਹ ਜਿਹੜੀ ਸੇਵਾ ਹੋ ਰਹੀ ਹੈ ਮਨੁੱਖਤਾ ਦੇ ਭਲੇ ਦੇ ਕੰਮ ਆ ਜਾਏ। ਇਸ ਲਈ ਮੈਂ ਜਿੱਥੇ ਸਾਰੇ ਸਿੱਖ ਜਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਹਾਂ, ਇੱਕ ਤਾਂ 12 ਅਕਤੂਬਰ ਨੂੰ ਸਮਾਣਾ ਇੱਕ ਇਤਿਹਾਸਕ ਨਗਰ ਹੈ। ਲਗਭਗ ਸਿੱਖ ਇਤਿਹਾਸ ਵਿੱਚ ਜਿਹੜੇ ਬਹੁਤੇ ਜਲਾਦ ਨੇ, ਜਿਨ੍ਹਾਂ ਨੇ ਸਿੱਖ ਗੁਰੂ ਸਾਹਿਬਾਨ, ਸਿੱਖ ਸ਼ਹੀਦਾਂ ਨੂੰ ਸ਼ਹੀਦ ਕੀਤਾ, ਉਹ ਸਮਾਣੇ ਦੇ ਹੀ ਨੇ। ਜਿਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਸ਼ਾਸਲ ਬੇਗ ਤੇ ਬਾਸਲ ਬੇਗ, ਦੋ ਭਰਾ ਜਲਾਦ ਸਨ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ 'ਚ ਚਿਣਿਆ, ਉਹ ਸਮਾਣੇ ਦੇ ਹੀ ਸਨ। ਗੁਰੂ ਤੇਗ ਬਹਾਦਰ ਜੀ ਨੂੰ ਜਿਸ ਨੇ ਸ਼ਹੀਦ ਕੀਤਾ, ਉਹ ਜਲਾਲੂਦੀਨ ਵੀ ਸਮਾਣੇ ਦਾ ਸੀ। ਔਰ ਸਿੱਖ ਪੰਥ ਵਿੱਚ ਇੱਕ ਉਹਨਾਂ ਦਿਨਾਂ 'ਚ ਗੱਲ ਚੱਲ ਪਈ ਸੀ ਕਿ ਜਲਾਦਾਂ ਦਾ ਸ਼ਹਿਰ ਹੈ ਸਮਾਣਾ। ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਨੂੰ ਜਿੱਤਿਆ ਵੀ ਸੀ ਉਹਨਾਂ ਦੇ ਰਾਜਕਾਲ ਵਿੱਚ, ਜਦ ਖਾਲਸਾ ਰਾਜ ਉਹਨਾਂ ਨੇ 1710 ਵਿੱਚ ਸ਼ੁਰੂ ਕੀਤਾ। ਸਭ ਤੋਂ ਪਹਿਲਾ ਝੰਡਾ ਝੁਲਾਇਆ ਸਰਹੰਦ ਤੋਂ, ਵਜ਼ੀਰ ਖਾਨ ਨੂੰ ਸੋਧਾ ਲਾਉਣ ਤੋਂ ਬਾਅਦ। ਔਰ ਇਸ ਗੱਲ ਤੋਂ ਵੀ ਸਾਰਾ ਇਤਿਹਾਸ ਬਾਖੂਬੀ ਜਾਣਕਾਰ ਹੈ ਕਿ ਪਹਿਲੇ ਜ਼ਮੀਨਾਂ ਦੇ ਮਾਲਕ ਬਾਦਸ਼ਾਹ ਹੁੰਦੇ ਸਨ, ਜਾਗੀਰਦਾਰ ਹੁੰਦੇ ਸਨ। ਉਹਨਾਂ ਤੋਂ ਥੱਲੇ ਜਿਹੜੇ ਕਿਸਾਨ ਸਨ, ਉਹ ਮਜੌਰ ਸਨ, ਮਿਹਨਤ ਮਜ਼ਦੂਰੀ ਕਰਨ ਵਾਲੇ, ਜਿਵੇਂ ਮਜ਼ਦੂਰ ਹੁੰਦੇ ਨੇ, ਇਸ ਤਰ੍ਹਾਂ ਉਹਨਾਂ ਦਾ ਸੀ। ਇਹ ਪਹਿਲਾਂ ਸਭ ਤੋਂ 1710 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਨ ਦਾ ਜਿਹੜਾ ਸੀ ਉਹ ਕਾਨੂੰਨ ਪਾਸ ਕੀਤਾ ਕਿ ਜਿਹੜਾ ਵਾਹੇਗਾ ਉਹੀ ਖਾਏਗਾ, ਉਹੀ ਮਾਲਕ ਹੋਵੇ। ਤੇ ਉਸ ਵੇਲੇ ਉਹਨਾਂ ਨੇ ਸਮਾਣੇ ਨੂੰ ਵੀ ਜਿੱਤਿਆ ਸੀ। ਅੱਜ ਮੈਂ ਸੋਚਦਾ ਕਿ ਜਿੱਥੇ ਸਿੱਖਾਂ ਦੀਆਂ ਵੱਡੀਆਂ ਸ਼ਖਸੀਅਤਾਂ ਨੂੰ ਸ਼ਹੀਦ ਕਰਨ ਵਾਲੇ ਜਲਾਦ ਪੈਦਾ ਹੋਏ, ਉਸ ਧਰਤੀ ਤੇ ਸਰਦਾਰ ਗੁਰਜੀਤ ਸਿੰਘ ਜੀ ਖਾਲਸਾ ਇੱਕ ਤਪਸਵੀ, ਮੈਂ ਉਹਨਾਂ ਨੂੰ ਕਹਾਂਗਾ, ਮਹਾਨ ਤਪੱਸਿਆ ਉਹਨਾਂ ਨੇ ਕੀਤੀ ਹੈ। ਔਰ ਲਗਭਗ ਉਹਨਾਂ ਨੂੰ ਇੱਕ ਸਾਲ ਜਿਹੜਾ ਉਹ ਹੋ ਗਿਆ ਉੱਥੇ ਟਾਵਰ ਤੇ ਬੈਠ ਕੇ 8-8 ਘੰਟੇ ਉਹ ਬਾਣੀ ਦਾ ਪਾਠ ਕਰਦੇ, ਜਪ ਕਰਦੇ ਨੇ। ਔਰ ਇਸ ਤਰ੍ਹਾਂ ਉਹਨਾਂ ਦਾ ਜਿਹੜਾ ਹੈ ਉਹ ਬੜਾ ਵੱਡਾ ਯੋਗਦਾਨ ਹੈ। ਮੈਂ ਸਰਕਾਰ ਨੂੰ ਵੀ ਨਿਮਰਤਾ ਸਹਿਤ ਕਹਾਂਗਾ ਕਿ ਪੰਜਾਬ ਦੀ ਸਰਕਾਰ ਵੀ ਹੈ ਔਰ ਭਾਰਤ ਦੀ ਫੈਡਰਲ ਗੌਰਮੈਂਟ ਵੀ ਹੈ, ਉਹਨਾਂ ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਕਹਾਂਗਾ ਕਿ ਇਸ ਤਰ੍ਹਾਂ ਦਾ ਕਾਨੂੰਨ ਪਾਸ ਕੀਤਾ ਜਾਵੇ। ਇਕੱਲੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ, ਹੋਰ ਵੀ ਜਿਹੜੇ ਧਰਮ ਗ੍ਰੰਥ ਨੇ, ਉਹਨਾਂ ਦੀ ਕੋਈ ਬੇਅਦਬੀ ਨਾ ਕਰੇ ਔਰ ਉਹਨਾਂ ਦੀ ਬੇਅਦਬੀ ਕਰਨ ਵਾਲਿਆਂ ਵਾਸਤੇ ਸਖਤ ਕਾਨੂੰਨ ਹੋਣ। ਉਹਦੇ ਲਈ ਜੇ ਸਾਨੂੰ ਕਿਤੇ ਮਿਲਣਾ ਵੀ ਪਏਗਾ ਸੰਬੰਧਿਤ ਅਧਿਕਾਰੀਆਂ ਨੂੰ, ਤਾਂ ਅਸੀਂ ਉਹ ਮਿਲਣ ਦਾ ਵੀ ਰਾਣਾ ਜੀ ਦੇ ਨਾਲ, ਸਰਦਾਰ ਗੁਰਮੁਖ ਪਿਆਰੇ ਬਿੱਕਰ ਸਾਹਿਬ ਇਹਨਾਂ ਦੇ ਨਾਲ, ਭਾਈ ਜਸਵੰਤ ਸਿੰਘ ਜੀ ਛਾਪਾ ਬੈਠੇ ਨੇ, ਹੋਰ ਸਾਡੇ ਪ੍ਰਸ਼ਾਸਨਿਕ ਵੱਡੇ ਅਧਿਕਾਰੀ ਮੌਜੂਦ ਨੇ ਸਾਰੇ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਮਿਲਾਂਗੇ। ਦੂਸਰੀ ਬੇਨਤੀ ਅਸੀਂ ਕਰਨਾ ਚਾਹੁੰਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਧਰਮ ਦੀ ਚਾਦਰ ਕਿਹਾ ਜਾਂਦਾ ਹੈ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਉਹਨਾਂ ਦੇ ਪਾਵਨ ਸ਼ਹਾਦਤ ਦੇ ਸਦਕਾ ਭਾਰਤ ਵਿੱਚ ਹਿੰਦੂ ਧਰਮ ਦਾ ਪਰਚਮ ਬੁਲੰਦ ਹੈ ਅੱਜ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪਣੇ ਵੀ ਬਚਨ ਹਨ ਕਿ ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਆ ਭਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਅਸੀਂ ਸੂਬੇ, ਜਿਨ੍ਹਾਂ ਜਿਨ੍ਹਾਂ ਸੂਬਿਆਂ ਚੋਂ ਇਹ ਜੀਟੀ ਰੋਡ ਲੰਘਦਾ ਹੈ ਤੇ ਕੇਂਦਰ ਸਰਕਾਰ ਨੂੰ ਵੀ ਨਿਮਰਤਾ ਸਹਿਤ ਕਹਿਣਾ ਚਾਹਾਂਗੇ ਕਿ ਇਸ ਰੋਡ ਦਾ ਨਾਮ ਜਿਹੜਾ ਜੀਟੀ ਰੋਡ ਹੈ ਸਾਰਾ, ਜੀਟੀ ਤਾਂ ਪਹਿਲਾਂ ਹੈ ਹੀ ਹੈ, ਇੱਕ ਬੀ ਨਾਲ ਲੱਗਣਾ, ਉਹ ਬੀ ਨਾਲ ਲਗਾ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਾਰਗ ਜਿਹੜਾ ਉਹ ਇਸ ਕੰਟਰੀ ਵਾਈਡ ਜਿਹੜਾ ਰੋਡ ਚੱਲਦਾ ਹੈ, ਇਹਦਾ ਨਾਮ ਉਹਨਾਂ ਦੇ ਨਾਮ ਤੇ ਕਰਕੇ ਆਪਣੀ ਕ੍ਰਿਤੱਗਤਾ ਜਿਹੜੀ ਹੈ ਉਹ ਉਹਨਾਂ ਪ੍ਰਤੀ ਅਰਪਣ ਕੀਤੀ ਜਾਵੇ। ਦੂਸਰਾ, ਅਸੀਂ ਕਹਿਣਾ ਚਾਹੁੰਦੇ ਹਾਂ ਬਹੁਤ ਨਿਮਰਤਾ ਪੂਰਵਕ ਕਿ ਜਿਹੜਾ ਦਿੱਲੀ ਰੇਲਵੇ ਸਟੇਸ਼ਨ ਹੈ, ਉਹ ਸੀਸਗੰਜ ਦੇ ਬਿਲਕੁਲ ਨਾਲ, ਉਹਦਾ ਨਾਮ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਰੱਖਿਆ ਜਾਏ। ਯੂਪੀ ਵਿੱਚ ਬਿਲਾਸਪੁਰ ਤਹਿਸੀਲ ਹੈ ਰਾਮਪੁਰ ਜ਼ਿਲ੍ਹੇ ਦੀ, ਉੱਥੇ ਭਾਈ ਮਤੀ ਦਾਸ ਜੀ ਦਾ ਪਰਿਵਾਰ ਅੱਜ ਵੀ ਨਿਵਾਸ ਰੱਖਦਾ ਹੈ। ਭਾਈ ਬਲਬੀਰ ਸਿੰਘ ਉਸ ਪਰਿਵਾਰ ਦੇ ਮੁਖੀ ਨੇ। ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਨੇ, ਉਹਨਾਂ ਦਾ ਵਿਸ਼ੇਸ਼ ਮਾਣ ਸਨਮਾਨ ਵੱਡਿਆਂ ਸਮਾਗਮਾਂ ਵਿੱਚ, ਸ਼੍ਰੋਮਣੀ ਕਮੇਟੀ ਨੂੰ ਵੀ ਅਸੀਂ, ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ, ਉਹਨੂੰ ਵੀ ਗੁਜ਼ਾਰਿਸ਼ ਕਰਾਂਗੇ ਕਿ ਐਸੇ ਪਰਿਵਾਰਾਂ ਨੂੰ ਬੁਲਾ ਕੇ, ਬਕਾਇਦਾ ਉਹਨਾਂ ਚੋਣ ਕੀਤੀ ਵੀ ਹੋਏਗੀ, ਹੋਰ ਵੀ ਕਰਨ, ਤੇ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਜਿਹੜਾ ਸਨਮਾਨ ਹੋਵੇ। ਔਰ ਚਾਹੀਦਾ ਤਾਂ ਇਹ ਹੈ ਕਿ ਜਿਹੜਾ ਨਵਾਂ ਜ਼ੇਵਰ ਏਅਰਪੋਰਟ ਬਣ ਰਿਹਾ, ਉਹਦਾ ਨਾਮ ਵੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਰੱਖਿਆ ਜਾਏ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ ਜਾਵੇ। ਇਸ ਲਈ ਭਾਵੇਂ ਸਾਨੂੰ ਜਿਹਦੇ ਨਾਲ ਵੀ ਵੱਡੀਆਂ ਅਥਾਰਟੀਜ਼ ਨੇ ਦੇਸ਼ ਦੀਆਂ, ਹਾਈਵੇਜ਼ ਨਿਰਮਾਣ ਕਰਨ ਵਾਲੇ ਨੇ, ਗਡਕਰੀ ਜੀ ਨੇ ਜਾਂ ਪ੍ਰਧਾਨ ਮੰਤਰੀ ਜੀ ਨੇ ਜਾਂ ਸਤਿਕਾਰਯੋਗ ਗ੍ਰਹਿ ਮੰਤਰੀ ਜੀ ਨੇ, ਜੇ ਉਹਨਾਂ ਨੂੰ ਮਿਲਣਾ ਵੀ ਪਵੇਗਾ ਤੇ ਅਸੀਂ ਸਾਰਾ ਸੰਤ ਸਮਾਜ ਨੂੰ ਨਾਲ ਲੈ ਕੇ, ਜਿਨ੍ਹਾਂ 'ਚ ਸਨਾਤਨ ਮਤ ਦੇ ਮਹਾਂਪੁਰਖਾਂ ਨੂੰ ਵੀ ਬੇਨਤੀ ਕਰਕੇ ਨਾਲ ਲੈ ਜਾਵਾਂਗੇ ਔਰ ਸਿੱਖ ਮਤ ਦੀਆਂ ਵੀ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਪ੍ਰਧਾਨ ਮੰਤਰੀ ਜੀ ਨਾਲ ਅਗਰ ਮਿਲਣਾ ਪਿਆ ਤਾਂ ਉਹਨਾਂ ਨਾਲ ਮਿਲਾਂਗੇ ਔਰ ਗਡਕਰੀ ਜੀ ਨਾਲ ਅਗਰ ਮਿਲਣਾ ਪਿਆ, ਕਿਉਂਕਿ ਰੋਡਸ ਦਾ ਜਿਹੜਾ ਮਾਮਲਾ ਹੈ ਉਹ ਸਾਰਾ ਗਡਕਰੀ ਜੀ ਦੇਖਦੇ ਨੇ ਔਰ ਰਾਣਾ ਜੀ ਦਾ ਇਹਦੇ ਵਿੱਚ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਔਰ ਦੇਸ਼ ਵਿੱਚ, ਖਾਸ ਕਰਕੇ ਪੰਜਾਬ ਵਿੱਚ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ। ਹੁਣੇ ਮੈਂ ਫੋਨ ਕੀਤਾ ਸੀ ਅਜਨਾਲੇ, ਉੱਥੋਂ ਮੈਨੂੰ ਪਤਾ ਲੱਗਿਆ ਬਈ ਗੱਗੋਮਾਹਲ ਇੱਕ ਛੋਟਾ ਜਿਹਾ ਕਸਬਾ ਹੈ, ਉੱਥੇ ਬਹੁਤ ਵੱਡੇ ਸਮੇਂ ਤੱਕ ਇਹਨਾਂ ਨੇ ਉੱਥੇ ਲੰਗਰਾਂ ਦਾ, ਦਵਾਈਆਂ ਦਾ, ਪਸ਼ੂਆਂ ਦੇ ਚਾਰਿਆਂ ਦਾ ਪ੍ਰਬੰਧ ਕੀਤਾ ਔਰ ਇਹ ਬਹੁਤ ਸ਼ਲਾਘਾਯੋਗ। ਉਹਨਾਂ ਦਿਨਾਂ 'ਚ ਜਦੋਂ ਕਿਸਾਨ ਮੋਰਚੇ ਵਿੱਚ ਕਿਸਾਨ ਲੰਬਾ ਅਰਸਾ ਉੱਥੇ ਬਾਰਡਰਾਂ ਤੇ ਬੈਠੇ ਰਹੇ, ਉਹਨਾਂ ਦਿਨਾਂ ਵਿੱਚ ਵੀ ਤੁਹਾਨੂੰ ਪਤਾ ਹੈ, ਜੱਗ ਜ਼ਾਹਰ ਹੈ ਕਿ ਉਹਨਾਂ ਦੇ ਲੰਗਰ ਪਾਣੀ, ਹੋਰ ਬਹੁਤ ਸਾਰੀ ਸੇਵਾ ਸਤਿਕਾਰਯੋਗ ਰਾਣਾ ਜੀ ਗੋਲਡਨ ਹੱਟ ਵਾਲੇ ਕਰਦੇ ਰਹੇ ਨੇ। ਔਰ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਵਿੱਚ ਵੀ ਇਹਨਾਂ ਨੇ ਪਹਿਲਾਂ ਅੰਬਾਲਾ ਤੇ ਉੱਥੇ ਸੋਨੀਪਤ ਗੋਲਡਨ ਹੱਟ, ਦੋ ਇਹਨਾਂ ਦੀਆਂ ਸ਼ਾਖਾਵਾਂ ਸਨ। ਹੁਣ ਮਹਾਰਾਜ ਨੇ ਇਹਨੂੰ ਪੰਜਾਬ ਵਿੱਚ ਵੀ ਭੇਜਿਆ ਔਰ ਮੈਂ ਸਮਝਦਾ ਕਿ ਪੰਜਾਬ ਦੀ ਸੇਵਾ ਕਰਨ ਵਾਸਤੇ ਇਹ ਆਏ ਨੇ ਔਰ ਸੇਵਾ ਵਿੱਚ ਸਮਰਪਿਤ ਹਿਰਦਾ ਹੈ। ਸਾਰਾ ਇਹਨਾਂ ਦਾ ਪਰਿਵਾਰ ਇੱਥੇ ਆ ਕੇ ਮਿਲਿਆ ਔਰ ਕੋਈ 1100 ਟਰੈਕਟਰ ਜਿਹੜਾ ਇਹ ਬੇਸਿਕ ਤੌਰ ਤੇ, ਜਿਹਦੇ ਵਿੱਚ ਟਰੈਕਟਰਾਂ ਦੇ ਬੀਮੇ, ਜਿਹੜੀਆਂ ਪਹਿਲੇ ਡਾਊਨ ਪੇਮੈਂਟਸ ਨੇ, ਉਹ ਸਾਰੀਆਂ ਕਰਕੇ ਜਿਹੜੇ ਕਿਸਾਨ ਲੋੜਵੰਦ ਨੇ ਉਹਨਾਂ ਨੂੰ ਬਾਕੀ ਦਾ ਜਿਹੜਾ ਸਾਰਾ ਉਹ ਬਣਵਾ ਕੇ ਤੇ ਦੇ ਰਹੇ ਨੇ। 1100 ਟਰੈਕਟਰ ਜਿਹੜਾ ਕਿ 11,000?
1100।
1100, ਇਹ ਇੱਕ ਸ਼ੁਰੂਆਤ ਹੈ। ਅੱਗੇ ਇਸ ਤੋਂ ਹੋਰ ਜ਼ਿਆਦਾ 11,000 ਵੀ ਹੋ ਸਕਦਾ ਹੈ, 11 ਲੱਖ ਵੀ ਹੋ ਸਕਦਾ ਹੈ। ਇਹ ਗੁਰੂ ਨੂੰ ਪਤਾ ਹੈ ਕਿ ਇਹਨਾਂ ਨੂੰ ਕਿੰਨੀ ਪ੍ਰੇਰਨਾ ਕਰਨੀ ਹੈ। ਔਰ ਇੱਕ ਬਹੁਤ ਵੱਡੀ ਇਹ ਇੱਕ ਸੇਵਾ ਹੈਗੀ ਹੈ, ਜਿਹਦੇ ਵਿੱਚ ਜੇ ਇੱਕ ਬੰਦੇ ਨੂੰ ਹੀ ਦੇ ਦੇਣ ਤਾਂ ਫਿਰ ਉਹ ਜਿਹੜਾ ਸਾਰਿਆਂ ਦੇ ਕੰਮ ਨਹੀਂ ਆ ਸਕਦਾ। ਇਸ ਲਈ ਥੋੜ੍ਹਾ ਥੋੜ੍ਹਾ ਕਰਕੇ ਜਿੰਨੀਆਂ ਡਾਊਨ ਪੇਮੈਂਟਸ ਨੇ, ਉਹ ਸਾਰਾ ਕਿਸਾਨਾਂ ਦੇ ਵਾਸਤੇ ਇਹਨਾਂ ਨੇ ਉੱਦਮ ਕੀਤਾ ਹੈ। ਔਰ ਮੈਂ ਸ਼ੁਕਰਾਨਾ ਕਰਦਾ ਗੁਰੂ ਸਾਹਿਬ ਦਾ ਕਿ ਉਹਨਾਂ ਨੇ ਇਹਨਾਂ ਨੂੰ ਸੁਮੱਤ ਬਖਸ਼ੀ ਹੈ ਔਰ ਇਸ ਗੱਲ ਦੀ ਸਮਰੱਥਾ ਬਖਸ਼ੀ ਹੈ ਕਿ ਇਹ ਸੇਵਾ ਕਰ ਸਕਦੇ, ਹਿਰਦਾ ਬਖਸ਼ਿਆ ਕਿ ਇਹ ਸੇਵਾ ਕਰ ਸਕਦੇ ਨੇ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਸੰਪਦਾ ਤਾਂ ਹੈ ਪਰ ਉਹ ਹਿਰਦਾ ਨਹੀਂ ਸੇਵਾ ਦਾ, ਤਾਂ ਫਿਰ ਰਹਿ ਜਾਂਦਾ। ਅਸੀਂ ਉਹਨਾਂ ਦੀ ਕੋਈ ਨਿੰਦਾ ਨਹੀਂ ਕਰਦੇ, ਅਸੀਂ ਕਿਸੇ ਜਥੇਬੰਦੀ ਦਾ ਕੋਈ ਵਿਰੋਧ ਨਹੀਂ ਕਰਦੇ, ਅਸੀਂ ਸਹਿਯੋਗ ਵਿੱਚ ਸਾਰਿਆਂ ਦੇ ਹੈਗੇ ਹਾਂ। ਤਾਂ ਅਸੀਂ ਇਸ ਲਈ ਸੈਂਟਰ ਸਰਕਾਰ ਨੂੰ ਵੀ ਨਿਮਰਤਾ ਪੂਰਵਕ ਕਵਾਂਗੇ, ਪੰਜਾਬ ਸਰਕਾਰ ਨੂੰ ਵੀ ਨਿਮਰਤਾ ਪੂਰਵਕ ਕਵਾਂਗੇ ਕਿ ਤੁਸੀਂ ਇਸ ਤਰ੍ਹਾਂ ਦੇ ਕਾਨੂੰਨ ਜ਼ਰੂਰ ਬਣਾਓ ਜਿਸ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ, ਖਾਸ ਕਰਕੇ ਜਿਹੜੇ ਸਾਡੇ ਰਹਿਬਰੀ ਗ੍ਰੰਥ ਨੇ, ਉਹਨਾਂ ਦਾ ਅਪਮਾਨ ਕਰਨ ਵਾਲਿਆਂ ਲਈ ਜਿਹੜੀਆਂ ਕਠਿਨ ਸਜ਼ਾਵਾਂ ਨੇ, ਉਹਨਾਂ ਦਾ ਦੇਸ਼ ਦੇ ਕਾਨੂੰਨ ਵਿੱਚ ਪ੍ਰਾਵਧਾਨ ਹੋਵੇ, ਤਾਂ ਕਿ ਆਏ ਦਿਨ, ਆਏ ਦਿਨ ਕੋਈ ਨਾ ਕੋਈ ਬੇਅਦਬੀਆਂ ਦੀ ਘਟਨਾ ਸਾਹਮਣੇ ਆ ਜਾਂਦੀ, ਉਹਨਾਂ ਨੂੰ ਫਿਰ ਉਹ ਜ਼ਮਾਨਤਾਂ ਤੇ ਬਾਹਰ ਆ ਜਾਂਦੇ ਨੇ। ਕਾਨੂੰਨ ਸਾਡੇ ਇਸ ਤਰ੍ਹਾਂ ਦੇ ਨੇ, ਇਸ ਕਰਕੇ ਉਹ ਬੜਾ ਜ਼ਰੂਰੀ ਹੈ। 12 ਅਕਤੂਬਰ ਨੂੰ ਸਮਾਣਾ, ਜਿੱਥੇ ਮੈਂ ਪਹਿਲਾਂ ਕਿਹਾ ਜਿਹੜਾ ਜਲਾਦਾਂ ਦਾ ਸ਼ਹਿਰ ਕਰਕੇ ਜਾਣਿਆ ਜਾਂਦਾ ਸੀ, ਉੱਥੇ ਇੱਕ ਤਪਸਵੀ ਹਿਰਦਾ, ਜਿਨ੍ਹਾਂ ਦੀ ਬਹੁਤ ਵੱਡੀ ਤਪੱਸਿਆ ਹੈ, 400 ਫੁੱਟ ਟਾਵਰ ਹੈ ਜਿੱਥੇ ਉਹਨਾਂ ਨੇ ਆਪਣਾ ਆਸਣ ਲਾਇਆ ਹੋਇਆ, ਤੇ ਉਹ ਜਿਹੜਾ ਉਸ ਬਾਰੇ ਇਹਨਾਂ ਨੇ ਇੱਕ ਵੱਡਾ ਇਕੱਠ ਵੀ ਉੱਥੇ ਰੱਖਿਆ, ਅਰਦਾਸ ਹੋਵੇਗੀ ਉੱਥੇ, ਸੰਗਤਾਂ ਪਹੁੰਚਣਗੀਆਂ। 12 ਤਰੀਕ 10 ਵਜੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ। ਸੰਗਤਾਂ ਨੂੰ ਅਸੀਂ ਨਿਮਰਤਾ ਪੂਰਵਕ ਦਸਤਬਸਤਾ ਗੁਜ਼ਾਰਿਸ਼ ਕਰਦੇ ਹਾਂ ਕਿ ਪਹੁੰਚ ਕੇ ਸਹਿਯੋਗ ਦੇਣ। ਔਰ ਇਹ ਸਾਰਾ ਜਿਹੜਾ ਸਮਾਗਮ ਹੈ ਉਹ ਸਹਿਯੋਗ ਸਮਾਗਮ ਹੀ ਹੋਵੇਗਾ, ਉੱਥੇ ਕਿਸੇ ਦਾ ਵਿਰੋਧ ਨਹੀਂ ਹੋਵੇਗਾ ਵੀ ਕਿਸੇ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਜਾਂ ਕਿਸੇ ਵਿਅਕਤੀ ਦਾ ਵਿਰੋਧ ਕਰਨ ਲਈ ਨਹੀਂ ਹੈ। ਜਿਵੇਂ ਇੱਕ ਚਿਰਾਗ ਜਲਾਈਦਾ ਹੈ ਹਨੇਰਾ ਦੂਰ ਕਰਨ ਲਈ, ਠੋਕਰਾਂ ਤੋਂ ਬਚਣ ਲਈ, ਉਸ ਤਰ੍ਹਾਂ ਦਾ ਇਹ ਜਿਹੜਾ ਸਮਾਗਮ ਹੈ ਸਤਿਕਾਰਯੋਗ ਰਾਣਾ ਜੀ ਉੱਥੇ ਰੱਖ ਰਹੇ ਨੇ। ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਜ਼ਰੂਰ ਪਹੁੰਚ ਕੇ ਉਹਨਾਂ ਸਮਾਗਮਾਂ ਵਿੱਚ ਆਪਣੀ ਸ਼ਿਰਕਤ ਪ੍ਰਦਾਨ ਕਰੋ ਤੇ ਸਰਕਾਰਾਂ ਤੱਕ ਵੀ ਇਹ ਸੰਦੇਸ਼ ਪਹੁੰਚੇ ਕਿ ਸੰਗਤਾਂ ਜਿਹੜੀਆਂ ਨੇ, ਉਹ ਸਾਰਾ ਪੰਜਾਬ ਕੀ ਸਾਰਾ ਦੇਸ਼ ਇਹ ਗੱਲ ਚਾਹੁੰਦਾ। ਕੋਈ ਸਨਾਤਨੀ ਨਹੀਂ ਚਾਹੇਗਾ ਕਿ ਸ਼੍ਰੀਮਦ ਭਾਗਵਤ ਗੀਤਾ ਦੀ ਬੇਅਦਬੀ ਹੋਵੇ, ਕੋਈ ਇਸਲਾਮਿਕ ਮਤ ਨੂੰ ਮੰਨਣ ਵਾਲਾ ਨਹੀਂ ਚਾਹੇਗਾ ਕਿ ਕੁਰਾਨ ਪਾਕ ਦੀ ਬੇਅਦਬੀ ਹੋਵੇ, ਤੇ ਕੋਈ ਸਿੱਖ ਨਹੀਂ ਚਾਹੇਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ। ਇਸ ਲਈ ਸਾਰਿਆਂ ਦੇ ਸਨਮਾਨ ਵਿੱਚ ਤੇ ਸਭ ਦਾ ਸਨਮਾਨ ਬਹਾਲ ਰਵੇ। ਬਸ ਸਾਡਾ ਭਾਰਤ ਦੇਸ਼ ਵੀ ਇਹੋ ਜਿਹਾ ਕਿ ਇੱਥੇ ਹਰ ਇੱਕ ਦਾ ਸਨਮਾਨ ਹੈ, ਹਰ ਇੱਕ ਨਾਲ ਪਿਆਰ ਹੈ, ਸਤਿਕਾਰ ਹੈ। ਲੋਕ ਮਿਲ ਵਰਤਨ ਦੀ ਭਾਵਨਾ ਨੂੰ ਸਾਰੀ ਦੁਨੀਆ ਤੇ ਹੀ ਪਸੰਦ ਕਰਦੇ ਨੇ। ਔਰ ਹੁਣ ਤਾਂ ਸਮਾਂ ਐਸਾ ਹੈ ਕਿ ਇਸ ਲਈ ਅੱਗੇ ਵੱਡੀਆਂ ਪੁਲਾਂਘਾਂ ਜਿਹੜੀਆਂ ਨੇ ਪੁੱਟੀਆਂ ਜਾ ਸਕਦੀਆਂ। ਤੋ ਬਹੁਤ ਮੈਂ ਧੰਨਵਾਦੀ ਹਾਂ ਆਪ ਸਾਰਿਆਂ ਦਾ ਵੀ, ਮੀਡੀਆ ਦਾ ਵੀ, ਔਰ ਸਤਿਕਾਰਯੋਗ ਸਰਦਾਰ ਦਲੀਪ ਸਿੰਘ ਜੀ ਬਿੱਕਰ, ਸਰਦਾਰ ਜਸਵੰਤ ਸਿੰਘ ਜੀ ਛਾਪਾ ਔਰ ਮਾਨਨੀਏ ਰਾਣਾ ਸਾਹਿਬ, ਆਪ ਸਾਰਿਆਂ ਦਾ, ਇਹਨਾਂ ਦੇ ਸਾਰੇ ਪਰਿਵਾਰ, ਬੱਚੇ ਬੈਠੇ ਨੇ, ਸਭ ਦਾ ਮੈਂ ਧੰਨਵਾਦੀ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।